ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ, ਮੇਰਾ ਨਾਮ ਜਗਤ ਸਿੰਘ, ਮਾਸਟਰ ਜਗਤ ਸਿੰਘ ਹੈ, ਪਟਿਆਲੇ ਤੋਂ ਹਾਂ ਤੇ ਸ਼ਸਤਰ ਵਿੱਦਿਆ ਸਭ ਤੋਂ ਪੁਰਾਣੇ ਮਤਲਬ ਅਖਾੜਾ ਹੈ ਚੱਲਦਾ। ਬੱਚੇ ਵੀ ਸਿੱਖੇ ਨੇ, ਵੱਡੇ ਵੀ ਸਿੱਖੇ ਨੇ, ਹੁਣ ਛੋਟੇ ਨੇ ਚੱਲਦੇ ਪਏ ਔਰ ਆਉਂਦੇ ਨੇ, ਬਹੁਤ ਜ਼ਿਆਦਾ ਚੱਲਦੇ ਰਹੇ ਨੇ, ਲੇਕਿਨ ਇੱਥੇ ਅਸੀਂ ਨਹੀਂ ਆ ਸਕੇ, ਉਹ ਲੈ ਕੇ ਸਾਨੂੰ ਹਾਜ਼ਰੀ ਭਰਨੀ ਪਈ ਇੱਥੇ। ਦੇਖੋ, ਸਰਦਾਰ ਮਨਜੀਤ ਸਿੰਘ ਜੀ, ਜਿਹੜਾ ਕਿ ਸਾਦਾ ਬੜੀ ਕੋਸ਼ਿਸ਼ ਹੈ ਉਹਦੀ, ਜਿਹੜਾ ਕਿ ਸਾਰਿਆਂ ਨੂੰ ਬੁਲਾਉਂਦਾ, ਫਿਰ ਵੀ ਦਰਸ਼ਨ ਅਸੀਂ ਕਰ ਜਾਂਦੇ ਹਾਂ, ਦੇ ਜਾਂਦੇ ਹਾਂ, ਉਹਦੇ ਸ਼ਾਬਾਸ਼ ਹੈ। ਤੇ ਸਾਡਾ ਵੀ ਮਤਲਬ ਦਿਲ ਕਰ ਦਿੰਦਾ ਖੇਡਦਾ, ਸਾਰੇ ਚੱਲ ਚੱਲ ਚੱਲੀ ਆਉਂਦਾ। ਸੋ ਹੁਣ ਸਰਦਾਰ ਤੇਜਿੰਦਰ ਸਿੰਘ ਜੀ ਆਪ ਜੀ ਨੂੰ ਬੋਲ ਕੇ ਦੱਸਣਗੇ ਅਗਲਾ ਪ੍ਰੋਗਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਜਿਹੜੇ ਪ੍ਰੋਗਰਾਮ ਹੁੰਦੇ ਆ ਰਹੇ ਨੇ, ਮੈਂ ਕਹਿੰਦਾ ਬਹੁਤ ਹੀ ਸ਼ਲਾਘਾਯੋਗ ਨੇ, ਜਿਹੜੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਮੱਲ ਅਖਾੜੇ ਤੋਂ ਸ਼ੁਰੂ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਣਜੀਤ ਅਖਾੜੇ 'ਚ ਬਦਲ ਕੇ ਤੇ ਸਾਹਿਬ ਕਮਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਗ ਦੇ ਧਨੀ ਹੋਣ ਦੇ ਕਾਰਨ ਅੱਜ ਇੱਥੇ ਇਹ ਉਸੇ ਦੇ ਮੁਕਾਬਲੇ ਵਿੱਚ ਸ਼ਮਸ਼ੀਰ ਨੂੰ, ਜਿਹਦੇ ਨਾਲ ਨਿਸ਼ਾਨਾਬਾਜ਼ੀ, ਪੂਰੀ ਪਿਓਰ ਨਿਸ਼ਾਨੇਬਾਜ਼ੀ ਵੀ ਇੱਥੇ ਵਾਰ ਮਾਰਨਾ, ਉੱਥੇ ਹੀ ਪੈਣਾ, ਉਹ ਕੰਪੀਟੀਸ਼ਨ ਕਰਾ ਕੇ ਇਹ ਬੱਚਿਆਂ ਦੇ ਵਿੱਚ ਇੱਕ ਨਵਾਂ ਉਪਰਾਲਾ, ਨਵੀਂ ਜੋਸ਼ ਪੈਦਾ ਕਰ ਰਹੇ ਆ ਔਰ ਬਹੁਤ ਬਹੁਤ ਧੰਨਵਾਦ ਹੈ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ
ਵੱਖ-ਵੱਖ ਫੈਡਰੇਸ਼ਨਾਂ ਵੱਲੋਂ, ਜਥੇਬੰਦੀਆਂ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਕਰਵਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸਰਮੌਰ ਸੰਸਥਾ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰਾਂ ਨੇ, ਉਹ ਕਿਤੇ ਨਾ ਕਿਤੇ ਜਿਹੜੇ ਅਖਾੜੇ ਦੇ ਉਸਤਾਦ ਉਹਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ, ਨੌਜਵਾਨਾਂ ਦੀ ਬਾਂਹ ਕਿਉਂ ਨਹੀਂ ਫੜਦੀਆਂ?
ਅਸਲ ਦੇ ਵਿੱਚ ਗੱਲ ਇਹ ਆ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜੇ ਵਧੀਆ ਖਿਡਾਰੀ ਨੇ, ਜਿਵੇਂ ਜਥੇਦਾਰ ਮਾਸਟਰ ਜਗਤ ਸਿੰਘ ਜੀ ਨੇ, ਜਥੇਦਾਰ ਮਾਸਟਰ ਗੁਰਚਰਨ ਸਿੰਘ ਜੀ ਨੇ ਮੌਜੂਦਾ, ਹੁਣ ਜਿਹੜੇ ਇਸ ਤੋਂ ਪਹਿਲਾਂ ਸਨ, ਜਾਂ ਗਿਆਨੀ ਰਣਜੀਤ ਸਿੰਘ ਜੀ ਪਟਿਆਲਾ, ਅੱਜ ਕੱਲ੍ਹ USA ਨੇ, ਤੇ ਉਹਨਾਂ ਨੇ ਵੀ ਬੜੀ ਵਧੀਆ ਵਿੱਦਿਆ ਪ੍ਰਾਪਤ ਕੀਤੀ। ਇਹਨਾਂ ਨੂੰ ਨਾਲ ਲੈ ਕੇ ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ, ਉਹ ਅੱਜ ਕੱਲ੍ਹ ਸੀਡੀਆਂ ਪਾ ਕੇ ਮਾਸਟਰ ਬਣੇ ਫਿਰਦੇ ਆ, ਤੇ ਉਹ ਅੱਗੇ ਕੀ ਪਤਾ ਲੱਗੇਗਾ ਬੱਚਿਆਂ ਨੂੰ।
ਜਿਹੜੇ ਨੌਜਵਾਨ ਬੱਚੇ ਅੱਜ ਕੱਲ ਯੂਨੀਵਰਸਿਟੀ 'ਚ ਗੱਤਕਾ ਆ ਗਿਆ, ਸਿੱਖ ਲੈਂਦੇ ਨੇ, ਪਰ ਅੱਗੇ ਕੋਈ ਜੋਬ ਵਗੈਰਾ ਨਹੀਂ ਹੈਗੀ,
ਭਾਈ ਮਨਜੀਤ ਸਿੰਘ ਜੀ, ਥੋੜ੍ਹੀ ਜਿਹੀ ਜਗ੍ਹਾ ਦਿਓ ਵਾਹਿਗੁਰੂ ਜੀ।
ਫਿਰ ਉਹ ਗੇਮ ਨੂੰ ਚੇਂਜ ਕੀ ਕਾਰਨ ਲੱਗਦਾ?
ਸਿੰਘ ਆਉਂਦੇ ਪਏ ਨੇ।
ਉਹ ਅਸਲ ਦੇ ਵਿੱਚ ਗੱਲ ਇਹ ਆ ਵੀ ਸਾਡੀਆਂ ਆਪਸੀ ਕਮੀਆਂ ਦੇ ਕਾਰਨ ਸਾਡੇ ਜਿਹੜੇ ਮੋਹਤਬਰ ਨੇ, ਉਹ ਨਹੀਂ ਅੱਗੇ ਕੁਝ ਕਰ ਸਕਦੇ। ਜਿਵੇਂ ਪਹਿਲਾਂ ਅਸੀਂ ਖੇਡਦੇ ਸੀਗੇ ਬਾਬਾ ਸੰਤਾ ਸਿੰਘ ਜੀ ਦੇ ਟਾਈਮ ਜਾਂ ਬਾਬਾ ਖੜਕ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਸੀ ਤੇ ਇੰਨਾ ਤਕੜਾ ਅਖਾੜਾ ਲੱਗਦਾ ਸੀ ਪਟਿਆਲੇ ਬਗੀਚੀ ਦੇ ਵਿੱਚ, ਤੇ ਉਹਦੇ ਵਿੱਚ ਸਾਨੂੰ ਸਪੈਸ਼ਲੀ ਬੁਲਾ ਕੇ ਕਿਸੇ ਨੂੰ 1 ਰੁਪਈਆ, ਕਿਸੇ ਨੂੰ 2 ਰੁਪਈਏ ਇਨਾਮ ਵਜੋਂ ਦਿੰਦੇ ਸੀ। ਉਹ ਉਤਸ਼ਾਹ ਪੈਦਾ ਹੁੰਦਾ ਸੀ ਬੱਚਿਆਂ ਦੇ ਵਿੱਚ, ਤਾਂ ਕਿ ਸਾਡਾ ਵੀ ਦਿਲ ਕਰਦਾ ਸੀ ਵੀ ਅਸੀਂ ਅੱਗੇ ਜਾ ਕੇ ਕੁਝ ਬਣੀਏ, ਕੁਝ ਖੇਡੀਏ।